ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਚੋਟੀਆਂ। ਚੋਟੀਆਂ ਪਿੰਡ ਦੋਸਤੋ ਫਤਿਹਗੜ੍ਹ ਪੰਜਤੂਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ। ਵੀਰ ਸੋਨੂ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ, ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ ਹੁੰਦੇ ਆ, ਕੋਈ ਅੱਠ ਸੱਤ ਨਗ, ਕੋਈ ਦਸ ਨਗ ਜਿਹੜੇ ਆ ਹਰ ਟਾਈਮ ਜਿਹੜੇ ਦੋਸਤੋ ਤੁਹਾਨੂੰ ਇਸ ਘਰੋਂ ਅਵੇਲੇਬਲ ਹੋ ਜਾਣਗੇ, ਠੀਕ ਹੈ ਜੀ, ਮੁਹੱਈਆ ਹੋ ਜਾਣਗੇ। ਤੇ ਤਹਿਸੀਲ ਦੋਸਤੋ, ਸੌਰੀ ਤਹਿਸੀਲ ਜਿਹੜੀ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ। ਵੀਰ ਸੋਨੂ ਕੋਲ ਆਇਆ ਦੋਸਤੋ ਪਿੰਡ ਚੋਟੀਆਂ, ਜੋਗੇ ਵਾਲੇ ਤੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ। ਜੋਗੇ ਵਾਲੇ ਤੋਂ ਜਿਹੜੀ ਸੜਕ ਫਤਿਹਗੜ੍ਹ ਪੰਜਤੂਰ ਤੇ ਇਹ ਸੜਕ ਦੋਸਤੋ ਅੱਗੇ ਧਰਮਕੋਟ ਨੂੰ ਵੀ ਚਲੀ ਜਾਂਦੀ ਆ। ਇਸੇ ਸੜਕ ਦੇ ਉੱਪਰ ਪਿੰਡ ਆ, ਪਿੰਡ ਚੋਟੀਆਂ, ਤੇ ਵੀਰ ਸੋਨੂ ਹੋਣਾ ਦਾ ਬਿਲਕੁਲ ਰੋਡ ਦੇ ਉੱਪਰ ਜਿਹੜਾ ਘਰ ਆ।
ਚਲੋ ਪੁੱਤ।
ਤੇ ਤਰੀਕ ਦੋਸਤੋ ਅੱਜ ਦਸ ਅਪ੍ਰੈਲ, ਸਮਾਂ ਕੋਈ ਮਾਰਨਿੰਗ ਦੇ ਸਾਢੇ ਅੱਠ ਵਜੇ ਦਾ। ਪਸ਼ੂ ਅੱਜ ਤੁਹਾਨੂੰ ਸੱਤ ਦਿਖਾਉਣੇ ਆ ਇਸ ਕਵਰੇਜ ਦੇ ਵਿੱਚ। ਪੰਜ ਮੱਝਾਂ ਜਿਹੜੀਆਂ ਦੋਸਤੋ, ਪੰਜ ਮੱਝਾਂ ਝੋਟੀਆਂ ਜਿਹੜੀਆਂ ਦਿਖਾਉਣੀਆਂ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਤੇ ਦੋ ਗੱਭਣ, ਸੱਤ ਪਸ਼ੂ ਆ। ਸੱਤਾਂ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਹੜਾ ਕੋਈ ਵੀਰ ਆਉਂਦਾ ਤੇ ਬਿਲਕੁਲ ਆਪਣੀ ਨਰਕ ਪਰਖਾ ਤਸੱਲੀ ਆ ਤੁਸੀਂ ਆਪ ਕਰ ਲੈਣੀ। ਮਖੂ ਤੋਂ ਕੋਈ ਬਾਰਾਂ ਚੌਦਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ ਪਿੰਡ ਚੋਟੀਆਂ ਦੀ, ਤੇ ਜੀਰੇ ਤੋਂ ਵੀ ਕੋਈ ਸੋਲਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਆ। ਕੋਟ ਈਸੇ ਖਾਂ ਤੋਂ ਵੀ ਤਕਰੀਬਨ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ। ਧਰਮਕੋਟ ਤੋਂ ਵੀ ਤਕਰੀਬਨ ਕੋਈ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਚੋਟੀਆਂ ਦੀ। ਤੇ ਫਤਿਹਗੜ੍ਹ ਪੰਜਤੂਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ, ਠੀਕ ਹੈ ਜੀ। ਸ਼ਾਹ ਬੋਕਰ ਤੋਂ ਵੀ ਤੁਸੀਂ ਜਿਹੜੀ ਵਿਜ਼ਿਟ ਕਰ ਸਕਦੇ ਜੇ ਫਤਿਹਗੜ੍ਹ ਪੰਜਤੂਰ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਸੋਨੂ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਕਿਰਪਾ ਮਹਾਰਾਜ ਦੀ, ਠੀਕ ਠਾਕ ਜੀ?
ਬਹੁਤ ਵਧੀਆ ਸੋਨੂ ਵੀਰ, ਕਾਇਮ ਜੇ?
ਹਾਂ ਹਾਂ ਵਧੀਆ, ਕਿਰਪਾ ਮਹਾਰਾਜ ਦੀ।
ਚਲੋ ਸ਼ੁਕਰ ਆ ਮਾਲਕ ਦਾ। ਤੇ ਸੋਨੂ ਵੀਰ, ਅੱਜ ਆਪਣੇ ਕੋਲ ਜਿਹੜੇ ਟੋਟਲ ਨਗ ਨੇ ਇਹ ਸੱਤ ਨੇ ਵਿਕਾਊ।
ਹਾਂਜੀ ਸਰ। ਹਾਂਜੀ, ਸੱਤ ਪੰਜ ਸੂਈਆਂ ਸੰਧੂ ਸਾਹਿਬ।
ਅੱਛਾ ਜੀ,
ਹਾਂ ਬਿਲਕੁਲ ਤਾਜ਼ੀਆਂ, ਦੋ ਇੱਕ ਦੋ ਕੁ ਰਾਤ ਸੂਈਆਂ ਮੈਂ ਤੇ ਬਾਕੀ ਕੋਈ ਹਫ਼ਤੇ ਦੇ ਅੰਦਰ ਦੀਆਂ ਹੀ ਸਾਰੀਆਂ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂ ਹਾਂ ਹਫ਼ਤੇ ਦੇ ਅੰਦਰ ਦੀਆਂ ਬਸ ਕੋਈ ਦਸਾਂ ਇੱਕ ਦੋ ਮਈ ਦਸਾਂ ਬਾਰਾਂ ਦਿਨਾਂ ਦੀ।
ਲੈ ਵੀ ਮਤਲਬ ਕਿ ਹਫਤੇ ਦੇ ਅੰਦਰ ਅੰਦਰ ਵਾਰ ਸੂਆ ਸਾਰੀਆਂ ਦਾ। ਲਓ ਜੀ, ਲਓ ਦੋਸਤੋ, ਵੱਡੀ ਗਿਣਤੀ ਦੇ ਵਿੱਚ ਪਸ਼ੂ ਆ।
ਹਾਂਜੀ
ਬਾਕੀ ਜਿਹੜਾ ਵੀ ਪਸ਼ੂ ਕਿਸਾਨ ਫਾਰਮਰ ਵੀਰ ਨੂੰ ਪਸੰਦ ਆਉਂਦਾ, ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਕਰ ਲਿਓ। ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਲੈ ਕੇ ਸੋਨੂੰ ਤੋਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸੋ ਸਟੈਪ ਬਾਏ ਸਟੈਪ ਦੋਸਤੋ ਜਾਣਕਾਰੀ ਤੁਹਾਨੂੰ ਦੇ ਦਿੰਦੇ ਆ। ਸ਼ੁਰੂਆਤ ਕਰ ਲੈਂਦੇ ਆ ਪਹਿਲੇ ਨੰਬਰ ਤੋਂ ਇਸ ਝੋਟੀ ਤੋਂ। ਵੀਰ ਸੋਨੂੰ ਪਾ ਦਈਏ ਚਾਨਣਾ, ਇਹਦਾ ਕੀ ਹੈਗਾ ਡਿਟੇਲ?
ਸੰਧੂ ਸਾਹਿਬ, ਮੂੰਹ ਚੋਗੀ ਦਸ ਕਿਲੋ ਦੁੱਧ ਤਿਆਰ ਨੈਟ, ਕੱਟਾ ਪਿੱਛੇ ਜੀ, ਇੱਕ ਹਫ਼ਤੇ ਦੀ ਸੂਈ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਹਫਤੇ ਕੁ ਦਾ ਸੂਆ, ਹਫਤੇ ਦੀ ਸੂਈ ਆ।
ਹਾਂ
ਤੇ ਆਹ ਦੇਖੋ ਜੀ, ਆਹ ਕੱਟਾ ਮਗਰ। ਅੱਛਾ ਸੋਨੂੰ ਵੀਰ, ਸੂਆ ਦੂਜਾ ਕਿ ਪਹਿਲਣੀ ਆ?
ਹਾਂਜੀ ਸੰਧੂ ਸਾਹਿਬ, ਵੇਖ ਦੁੱਧ ਪਹਿਲਾ ਪਹਿਲਾ ਸੂਆ ਚੌਗੀ ਮੂੰਹ ਦਸ ਕਿਲੋ ਤਿਆਰ।
ਮੂੰਹ ਚਾਰ ਦੰਦ।
ਇਧਰ ਵੇਖਿਆ ਜੀ, ਕੋਈ ਪਹਿਲਾਂ ਇੰਨੀ ਠੰਡੀ ਨਹੀਂ ਹੁੰਦੀ, ਵੇਖਿਆ ਜੀ, ਬੱਚੇ ਦੀ ਵੀ ਲੋੜ ਨਹੀਂ।
ਹਾਂ, ਆਹ ਦੇਖੋ ਜੀ। ਲਓ ਦੋਸਤੋ, ਪਹਿਲਣ ਕੱਟੀ ਆ, ਮੂੰਹੋਂ ਚਾਰ ਦੰਦ। ਆਹ ਦੇਖੋ, ਠੰਡੀ ਧੀਰੀ ਸੀਲ ਸਲੱਗ। ਲੈ ਵੀ ਹੈ।
ਬੱਚਾ ਕਿੱਥੇ ਆਂਦਾ ਵੇਖ ਲਓ।
ਹਾਂ, ਬੱਚਾ ਦੋਸਤੋ ਘੱਟੋ ਘੱਟ ਵੀ ਪੰਦਰਾਂ ਫੁੱਟ ਦੂਰ ਬੱਚਾ, ਨਾ ਕੋਈ ਬੱਚਾ ਲਾਉਣ ਦੀ ਲੋੜ ਪਈ ਹੈ, ਠੀਕ ਆ ਜੀ। ਉਸੇ ਤਰ੍ਹਾਂ ਬਹਿ ਕੇ ਵੀਰਾਂ ਦਾ ਵੀ ਜਿਵੇਂ ਮਰਜ਼ੀ ਕੋਈ ਚੋ ਕੇ ਤਸੱਲੀ ਕਰ ਸਕਦਾ। ਥਣ ਵੀ ਬਿਲਕੁਲ ਪੂਈਆਂ ਵਰਗੇ ਪਤਲੇ ਥਣ ਆ ਬਿਲਕੁਲ, ਤੇ ਚਵਾ ਬਿਲਕੁਲ ਪੋਲਾ, ਠੀਕ ਆ। ਫੇਸ ਕੁਆਲਿਟੀ ਦੀ ਚੰਗੀ ਆ, ਬਾਕੀ ਨਿੱਗਰ ਆ, ਕੱਦ ਕੁੱਦ ਕਾਫੀ ਸੋਹਣਾ ਕੱਟੀ ਦਾ। ਜੇਕਰ ਆਪਾਂ ਮੂੰਹੋਂ ਦੰਦੀ ਚਾਰ ਦੰਦ ਦੇ ਅਕੋਰਡਿੰਗ ਦੇਖੀਏ ਤੇ ਕੱਦ ਕਾਫੀ ਸੋਹਣਾ, ਵੱਡੇ ਕੱਦ ਦੇ ਵਿੱਚ ਆ। ਵੇਲ ਬੂਲ ਦੀ ਸਪੈਸ਼ਲ।
ਠੀਕ ਆ। ਸੋ ਪਿੱਠ ਪੁੜੇ ਦੀ ਕਾਫੀ ਸੋਹਣੀ ਆ, ਚੌੜੀ ਪਿੱਠ ਪੁੜੇ ਦੀ, ਬਾਕੀ ਸਿੰਗੀ ਸੁੰਗੀ ਕਾਫੀ ਸੋਹਣੀ। ਕੱਟੀ ਸਾਰੀ ਓਵਰਆਲ ਜਿੰਨੀ ਆ ਦੋਸਤੋ, ਜਿੰਨੀ ਸਿਫਤ ਕਰ ਲਓ ਉਨੀ ਥੋੜੀ, ਕਾਫੀ ਬਰੀਕੀ ਦੇ ਵਿੱਚ ਆ। ਥਣਾ ਥੁਣਾ ਦੀ ਸਾਫ ਸੁਥਰੀ, ਮਗਰ ਕੱਟਾ, ਹਫਤੇ ਦੀ ਸੂਈ ਆ। ਅੱਛਾ ਸੋਨੂੰ ਵੀਰ, ਜਿਹੜਾ ਸ਼ੋਰ ਪੱਕਾ ਉਹ ਅੱਠ ਨੌ ਅੱਠ ਕੇ ਲੱਗ ਤੱਕ ਹੋਊ?
ਦਸ ਕਿਲੋ ਸੰਧੂ ਸਾਹਿਬ ਜੀ, ਦਸ ਕਿਲੋ।
ਹਾਂਜੀ, ਦਸ ਕਿਲੋ, ਠੀਕ ਹੈ ਜੀ।
ਹਾਂ,
ਤਾਂ ਦੋਸਤੋ ਦਸ ਕਿਲੋ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਉਹ ਦਸ ਕਿਲੋ ਆ, ਕੋਈ ਹਫਤੇ ਦੀ ਸੂਈ ਦੇ ਥੱਲੇ ਦਸ ਕਿਲੋ ਦੁੱਧ, ਠੀਕ ਆ। ਸੋ ਥਣਾ ਥੁਣਾ ਦੀ ਕਾਫੀ ਸਫਾਈ ਆ, ਬਰੀਕੀ ਤੁਸੀਂ ਵੇਖ ਲਈ ਆ, ਠੀਕ ਆ। ਬਹੁਤ ਖੂਬਸੂਰਤ ਥਣ, ਫਿਰਨਾ ਕਾਫੀ ਸੋਹਣੀ ਆ, ਸੋਹਣੀ ਵਿੱਥੀ ਤੇ ਥਣ ਲੱਗਾ, ਠੀਕ ਆ ਜੀ।
ਦੁਬਾਰਾ ਬਹਿ ਜਾਓ ਸੰਧੂ ਸਾਹਿਬ, ਇਹਨਾਂ ਕੋ ਆਖੇ ਵੀ ਦੁਬਾਰਾ ਬਹਿਣ ਨਹੀਂ ਦਿੰਦੀ,
ਲੈ ਲੈ ਵੀ ਸੋਨੂੰ, ਠੀਕ ਆ, ਮੰਨਣਾ ਪਊਗਾ, ਚੰਗੀ ਕੱਟੀ ਆ, ਹੈਨਾ। ਨਹੀਂ ਤਾਂ ਮੈਨੂੰ ਤਾਂ ਵੀ ਪਹਿਲਣਾ ਲੋਕਾਂ ਦੇ ਮਨਾਂ ਦੇ ਵਿੱਚ ਵਹਿਮ ਆ ਵੀ ਔਲ ਕਰਦੀ ਆ, ਬੱਚਿਆਂ ਨਹੀਂ ਪਾਉਂਦੀ ਥੱਲੇ, ਆ ਨਹੀਂ ਕਰਦੀ ਹੈ ਨਾ, ਬੱਚਾ ਛੱਡ ਕੇ ਵੀ ਨਹੀਂ ਮਿਲਦੀ ਕਈ।
ਔਲ ਕਰਦੀਆਂ, ਕਈ ਬੱਚਾ ਛੱਡ ਕੇ ਨਹੀਂ ਮਿਲਦੀ ਸੰਧੂ ਸਾਹਿਬ ਜੀ। ਹਾਂਜੀ,
ਹਾਂ, ਤੇ ਸੋਨੂੰ ਵੀਰ ਇਸ ਨਗੀਨੇ ਦਾ ਕੀ ਮੁੱਲ ਰੱਖਿਆ, ਕੀ ਕਰਦੇ ਡਿਮਾਂਡ
ਤੁਸੀਂ ਦੱਸਣਾ, ਤੁਸੀਂ ਰੋਜ਼ ਵੀਡੀਓ ਪਾਉਂਦੇ ਜੀ।
ਆ? ਨਹੀਂ ਮੈਂ ਤਾਂ ਪਾਉਣਾ, ਚਲੋ ਬਾਕੀ ਤੁਹਾਡਾ ਵੀ ਖਰੀਦ ਆ ਤੁਹਾਡੀ ਵੇਚ।
ਆਪਣਾ ਮੁੱਲ ਤਾਂ ਨਿੱਕਾ ਜਿਹਾ ਵੀ ਭੱਜ ਲੂ ਭੱਜ ਲਿਆ ਵਾਲਾ ਇਹਦਾ ਮੁੱਲ ਏ, ਨਿੱਕਾ ਜਿਹਾ ਮੁੱਲ, ਛੋਟਾ ਜਿਹਾ ਹੁੰਦਾ ਬਿਲਕੁਲ।
ਹਾਂਜੀ, ਅੱਛਾ ਕਿੰਨਾ ਕੁ ਛੋਟਾ?
ਮੁੱਲ ਭਾਵੇਂ ਸਵਾ ਕਰਾ ਲਈਏ, ਇੱਕ ਵੀਹ ਕਰਾ ਲਈਏ, ਇੱਕ ਦਸ ਦੀ, ਇੱਕ ਅੱਠ ਦੀ ਦੇਣੀ ਹੈ ਜੀ।
ਹਾਂ, ਇੱਕ ਅੱਠ ਦੀ, ਨਾ ਇੱਕ ਅੱਠ ਦੇ ਵਿੱਚੋਂ ਲੈ ਵੀ।
ਹਾਂ, ਛੋਟ ਕਰਨੀ ਹੁੰਦੀ ਜੀ। ਹਾਂ, ਛੋਟ ਕਰ।
ਲਓ ਦੋਸਤੋ ਇੱਕ ਅੱਠ ਦੀ ਵੀਰਾਂ ਦਾ ਵੀ ਕੱਟੀ ਦੇਣੀ ਆ।
ਜਦੋਂ ਝੋਟੀ ਮੈਲਾ ਸੁੱਟੂਗੀ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਦਊਗੀ। ਜੇ ਮੈਂ ਚੌਦਾਂ ਮੂੰਹ ਨਾਲ ਕਹਿਣਾ ਤੇ ਭਾਵੇਂ ਜੋ ਮਰਜ਼ੀ ਕਹਿ ਦਈਏ, ਠੀਕ ਹੈ ਜੀ।
ਹਾਂ ਲੈ ਵੀ। ਲਓ ਦੋਸਤੋ ਕੋਈ ਨਿੰਦ ਨਹੀਂ ਸਕਦਾਗਾ, ਬਾਕੀ ਚਲੋ ਕੁਦਰਤੀ ਆ, ਠੀਕ ਆ ਜੀ, ਕੁਦਰਤੀ ਆ ਵੀ ਕਿਸੇ ਵੀਰ ਦੇ ਚਲੋ ਕਿਸਮਤ ਨਾਲ ਹੱਥ ਕਿੰਦੇ ਆਉਂਦੀ ਆ, ਉਹ ਗੱਲ ਬਾਅਦ ਦੀ ਆ।
ਮੁੱਲ ਵੇਖੋ ਕਿੱਡਾ ਵਧੀਆ ਜਾਇਜ਼। ਹਾਂ
ਬਾਕੀ ਕੱਟੀ ਬਹੁਤ ਖੂਬਸੂਰਤ ਆ, ਬਰੀਕੀ ਦੇ ਵਿੱਚ ਆ, ਸਿੰਗਾਂ ਵਾਲੇ ਪਾਸਿਓਂ ਦੇਖ ਲਿਓ, ਹਵਾਨੇ ਵਾਲੇ ਪਾਸਿਓਂ ਵੇਖ ਲਓ, ਪਿੱਠ ਪੁੜੇ ਵਾਲੇ ਪਾਸਿਓਂ ਵੇਖ ਲਓ, ਕਿਸੇ ਪਾਸਿਓਂ ਨਹੀਂ ਖੁੰਝੀਗੀ। ਮਗਰ ਕੱਟਾ, ਇੱਕ ਅੱਠ ਦੀ ਤੁਹਾਨੂੰ ਮਿਲ ਜੂਗੀ ਕੱਟੀ, ਕੱਟੀ ਚੰਗੀ ਆ, ਠੀਕ ਆ, ਮੂੰਹੋਂ ਚਾਰ ਦੰਦ ਚੌਗੀ। ਲੈ ਵੀ ਸੋਨੂੰ ਵੀਰ ਚੰਗੀ ਕੱਟੀ ਆ। ਸੈਕਿੰਡ ਨੰਬਰ ਤੇ ਆ ਗਈ ਆਪਣੇ ਕੋਲ ਮੱਝ।
ਹਾਂਜੀ ਹਾਂ ਵੀਰੇ, ਕੋਈ ਤੀਜਾ ਮੰਨ ਲਿਆ ਆਪਾਂ, ਤੀਜਾ ਮੰਨ ਕੇ ਹੀ ਲਈਏ।
ਹਾਂਜੀ,
ਉਹ ਸੂਏ ਇੱਕ ਅੱਧੇ ਦਾ ਕੋਈ ਵੱਧ ਘੱਟ ਨਾ ਆਪਾਂ ਨੂੰ ਕੋਈ ਫਰਕ ਨਹੀਂ। ਕਈ ਵੀਰ ਮੁੜ ਕੇ ਕਮੈਂਟ ਗਲਤ ਕਰਦੇ ਕੋਈ, ਉਹਨਾਂ ਦਾ ਵੀ ਧੰਨਵਾਦ।
ਆ ਆ ਕੋਈ ਗੱਲ ਨਹੀਂ, ਦਸਾਂ ਦਿਨਾਂ ਦੀ।
ਆਪਾਂ ਕਿਸੇ ਨੂੰ ਨੀ ਮਾੜਾ ਆਖਣਾ। ਦਸਾਂ ਦਿਨਾਂ ਦੀ ਸੂਈ ਹੈ ਵੀਰ ਜੀ, ਦਸ ਕਿਲੋ ਦੁੱਧ ਪੂਰਾ।
ਲਓ ਜੀ, ਲਓ ਦੋਸਤੋ ਸੂਆ ਆਪਦੀ ਸਮਝ ਤੁਸੀਂ ਵੇਖ ਲਿਓ, ਕਿਸੇ ਨੇ ਤੀਜਾ ਮੰਨਣਾ, ਕਿਸੇ ਨੇ ਚੌਥਾ ਮੰਨਣਾ, ਉਹ ਆਪਦੀ ਸਮਝ ਵੇਖ ਲਿਓ, ਠੀਕ ਆ।
ਹਾਂ, ਦਸਾਂ ਦਿਨਾਂ ਦੀ ਸੂਈ ਦਸ ਕਿਲੋ। ਹਾਂਜੀ
ਬਾਕੀ ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਮਗਰ ਇਹੋ ਹੀ ਨਾ ਜੀ, ਆ ਆ ਆ ਜਿਹੜਾ ਲੈ।
ਹਾਂਜੀ ਹਾਂਜੀ ਕੱਟਾ ਵੀਰ ਜੀ। ਹਾਂ, ਆ ਜਾ।
ਅੱਛਾ ਸੋਨੂੰ ਵੀਰ ਦਿਨ ਕਿ ਦਸ ਕੇ ਜ਼ਿਆਦਾ ਇਹਨੂੰ ਹੋਏ ਆ?
ਦਸ ਸੰਧੂ ਸਾਹਿਬ, ਦਸ ਹੋਏ, ਤੁਸੀਂ ਇੱਕ ਅੱਧਾ ਦਿਨ ਵੱਧ ਵੀ ਮੰਨ ਲਓ, ਜੇ ਬਾਰਾਂ ਵੀ ਕੋਈ ਮੰਨ ਲਓ, ਪੰਦਰਾਂ ਵੀ ਮੰਨ ਲਓ, ਤਾਂ ਵੀ ਕੋਈ ਚੱਕਰ ਨਹੀਂ।
ਲਓ ਜੀ, ਲਓ ਦੋਸਤੋ ਕੱਟਾ ਤੁਹਾਨੂੰ ਦਿਖਾ ਦਿੱਤਾ। ਮੱਝ ਦੇ ਥੱਲੇ ਜਿਹੜਾ ਦਸ ਕਿਲੋ ਦੁੱਧ ਹੁਣ ਨੈਟ ਆ, ਦਸ ਕਿਲੋ, ਠੀਕ ਆ।
ਹਾਂਜੀ ਹਾਂ, ਦਸ ਕਿਲੋ ਪੂਰਾ ਜੀ।
ਸੋ ਦਸ ਕਿਲੋ ਦੋਸਤੋ ਮੈਂ ਦੇ ਥੱਲੇ ਦੁੱਧ, ਬਾਕੀ ਕੱਟਾ ਤੁਹਾਨੂੰ ਦਿਖਾਤਾ, ਮੇਲ ਕਾਫ। ਤੇ ਸੂਆ ਕੋਈ ਵੀਰ ਆਪਦੀ ਸਮਝਣਾ ਤੁਸੀਂ ਤੀਜਾ ਚੌਥਾ, ਕਿਉਂਕਿ ਹਰ ਕਬੀਰ ਦੀ ਆਪੋ ਆਪਣੀ ਸਮਝ ਆ ਦੋਸਤੋ, ਕਿਸੇ ਦਾ ਕੋਈ ਗੁੱਸਾ ਗਿਲਾ ਨਹੀਂਗਾ। ਕੋਈ ਤੀਜਾ ਮੰਨ ਲੇ ਜਾਂ ਚੌਥਾ ਮੰਨ ਲੇ ਤੇ ਦੂਜੇ ਨਿਕਲਾਵੇ, ਉਹ ਕਿਸੇ ਦਾ ਗੁੱਸਾ ਗਿਲਾ ਨਹੀਂਗਾ, ਉਹ ਕਿਸੇ ਵੀਰ ਨੇ ਆਪੋ ਆਪਣੀ ਸਮਝ ਵੇਖਣੀ ਆ। ਪਰ ਇੱਕ ਗੱਲ ਆ, ਸੂਬਿਆਂ ਦੇ ਚੱਕਰ ਦੇ ਵਿੱਚੋਂ ਦੋਸਤੋ ਥੋੜਾ ਜਿਹਾ ਬਾਹਰ ਨਿਕਲ ਆਈ ਹੈ, ਕਿਉਂਕਿ ਜੇ ਪਸ਼ੂ ਚੌਥੇ ਤੇ ਤੀਜਾ ਕਹਿ ਦਿੱਤਾ ਕਿ ਇੱਕ ਬਾਹਲੇ ਵੱਡਾ ਫਰਕ ਨਹੀਂਗਾ, ਪਰ ਜਿਹੜਾ ਆਪਦਾ ਚੋਣ ਦਾ ਉਹ ਤਸੱਲੀ ਕਰੋ ਆਪਦੀ, ਹੈ ਨਾ।
ਬਾਕੀ ਸੰਧੂ ਸਾਹਿਬ ਜੀ, ਕਰਮ ਵਾਲੀਆਂ ਅੱਗੋਂ ਆਈਆਂ ਹੁੰਦੀਆਂ।
ਚਵਾਈ ਤੇ ਇੱਕ ਨੰਬਰ ਹੋਣੀ ਆਪਣੀਆਂ ਮਹੀਂ ਜੀ।
ਹਾਂ, ਸੋ ਚੋਣ ਦਾ ਪਸ਼ੂ ਮਾੜਾ ਨਾ ਖਰੀਦੋ, ਜਿੱਥੋਂ ਵੀ ਖਰੀਦੋ ਪਸ਼ੂ ਚੰਗਾ ਖਰੀਦੋ, ਚੋਣ ਦਾ ਪਸ਼ੂ ਨਾ ਮਾੜਾ ਹੋਵੇ। ਬਾਕੀ ਸੂਆ ਵੱਧ ਘੱਟ, ਥੋੜਾ ਜਿਹਾ ਲਸੇਰਾਪਣ ਜਾਂ ਕੋਈ ਮਾੜਾ ਮੋੜ ਕੋਈ ਲਿੱਸਾ ਫਿੱਕਾ ਪਸ਼ੂ ਨਾਰਮਲ ਸੇਵਾ ਦੇ ਵਿੱਚੋਂ ਨਿਕਲਦਾ ਉਹ ਚੱਲ ਜਾਂਦਾ।
ਸਫਾਈ ਵੇਖ ਲਓ ਜੀ, ਦਸ ਕਿਲੋ ਤਿਆਰ ਏ, ਗਿਆਰਾਂ ਬਾਰਾਂ ਵੀ ਦਿੱਤੀ ਜੇ ਗਰਮੀ 'ਚ ਵਾਧੂ ਜੀ। ਜ਼ਿਆਦਾ ਆਪਾਂ ਲੋਕਾਂ ਤਰ੍ਹਾਂ ਅਠਾਰਾਂ ਸਾਡੀ ਦੇ ਦੂ ਜਾਂ ਪੰਦਰਾਂ ਦੇ ਦੂ।
ਹਾਂ ਹਾਂ, ਨਹੀਂ ਨਹੀਂ ਵੀਰ ਸੋਨੇ, ਬਾਕੀ ਹੈ ਗਿਆਰਾਂ ਲੀਟਰ ਜਾਂ ਗਿਆਰਾਂ ਯਾਰਾਂ ਲੀਟਰ ਬਹੁਤ ਆ, ਮਾਇਨੇ ਰੱਖਦਾ ਵੀ ਇਹੋ ਜਿਹੀ ਮੱਝ ਕੱਢ ਦੇ ਵਿੱਚ।
ਹਾਂ ਸੰਧੂ ਸਾਹਿਬ, ਦੁੱਧ ਤਾਂ ਦਸ ਕਿਲੋ ਬੜਾ ਹੁੰਦਾ ਜੀ ਠੰਡਾ।
ਹਾਂ, ਦਸ ਕਿਲੋ ਦੁੱਧ ਹੀ ਬਹੁਤ ਹੁੰਦਾ।
ਹਾਂਜੀ, ਮੁੱਲ ਸੰਧੂ ਸਾਹਿਬ ਭਾਵੇਂ ਪਚਾਸੀ ਕਰਾ ਲਓ, ਨੱਬੇ ਕਰਾ ਲਓ, ਛਿਹੱਤਰ ਹਜ਼ਾਰ ਦੀ ਦੇਣੀ ਹੈ।
ਇਹਦਾ ਮੁੱਲ ਦੱਸ ਦਈਏ ਵੀਰ ਸੋਨੂੰ, ਕੀ ਕਰਦੇ ਆ? ਹਾਂਜੀ, ਛਿਹੱਤਰ ਹਜ਼ਾਰ ਦੀ।
ਹਾਂ ਦੇਣੀ ਹੈ ਜੀ ਛਿਹੱਤਰ, ਛੋਟ ਕਰਨੀ ਉਹਦੇ ਚ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਛਿਹੱਤਰ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ। ਸੋ ਚੋਣ ਚਾਣ ਇੱਕ ਨੰਬਰ ਆ, ਬਾਕੀ ਕਿਸੇ ਚ ਕੁੰਨੀ ਕੀ ਹੋਈ ਤੁਹਾਨੂੰ ਵੈਸੇ ਦੱਸੀ ਜਾਊਗੀ, ਅਦਰਵਾਈਜ਼ ਚਵਾਈਆਂ ਜਿਹੜੀਆਂ ਸਾਰੀਆਂ ਦੀਆਂ ਚੰਗੀਆਂ।
ਇਹ ਸੰਧੂ ਸਾਹਿਬ ਮੁੱਲ ਉਹ ਪਾਏ ਨੇ ਜਿਹੜੇ ਆਪਾਂ ਛੋਟਾਂ ਕਰਨੀਆਂ ਵੀਰ, ਮੁੜ ਕੇ ਕੋਈ ਜ਼ਿਆਦਾ ਐਵੇਂ ਕੋਈ ਆਖੇ ਇੰਨੇ ਲੈ ਲਓ, ਘੱਟ ਲੈ ਲਓ, ਵੱਧ ਲੈ ਲਓ, ਨਹੀਂ।
ਹਾਂ ਆ ਆ ਕੋਈ ਗੱਲ ਨੀ, ਠੀਕ ਹੈ ਜੀ।
ਹਾਂਜੀ ਹਾਂ ਠੀਕ।
ਲਓ ਵੀ ਛਿਹੱਤਰ ਹਜ਼ਾਰ ਦੇ ਵਿੱਚੋਂ ਛੋਟਾਂ ਨੇ, ਠੀਕ ਹੈ। ਇੱਕ ਆਹ ਮੱਝ ਜਿਹੜੀ ਆਪਣੇ ਕੋਲ ਅੱਗੀ ਤੀਜੇ ਨੰਬਰ ਤੇ ਆ ਗਈ ਹੈ ਜੀ।
ਸੰਧੂ ਸਾਹਿਬ, ਸੰਧੂ ਸਾਹਿਬ ਅਗਲੇ ਥਣੋਂ ਤਿਲ ਆ ਜੀ, ਤਾਜੀ ਸੂਈ।
ਅੱਛਾ ਜੀ, ਲਓ ਠੀਕ ਹੈ।
ਹਾਂ, ਅੱਠ ਕਿਲੋ ਦੁੱਧ ਦਿੰਦੇ ਥੱਲੇ ਆਪਾਂ ਗੱਬ।
ਇੱਕ ਬਹਿਣੀ ਵਾਲਾ, ਇੱਕ ਬਹਿਣੀ ਵਾਲਾ, ਉਲਟ ਬਹਿਣੀ ਵਾਲਾ, ਬਹਿਣੀ ਵਾਲਾ, ਠੀਕ ਹੈ ਜੀ।
ਹਾਂ, ਉਰਲੇ ਦਾ ਬਹਿਣੀ ਵਾਲਾ, ਬਹਿਣੀ ਵਾਲਾ, ਹਾਂਜੀ ਬਹਿਣੀ ਵਾਲਾ।
ਅਗਲੇ ਥਣੋਂ ਤੇਲਾ ਦੋਸਤੋ।
ਅਗ ਅਗਲੇ ਥਣੋਂ ਤਿਲ ਆਪਾਂ ਗੱਭਣ ਲਈ ਸੀ, ਤਿਲ ਨਿਕਲ ਗਈ ਹੈ ਜੀ।
ਅੱਛਾ ਅੱਛਾ ਅੱਛਾ
ਹਾਂ, ਹੁਣ ਆਪਾਂ ਘਟਾ ਕੇ ਦੇਣੀ, ਬਿਲਕੁਲ ਤਾਜੀ ਕੱਟੀ ਮਗਰ ਇਹਦੇ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਹਾਂਜੀ ਠੀਕ ਹੈ ਜੀ। ਹਾਂ, ਆਪਣੇ ਕੋਲ ਗੱਭਣ ਦੀ ਵੀਡੀਓ ਹੈਗੀ, ਇਹ ਨਾ ਕੋਈ ਆਖੇ ਵੀ ਐਵੇਂ, ਠੀਕ ਹੈ ਨਾ।
ਅੱਛਾ ਨਹੀਂ ਸੋਨੂੰ ਵੀਰ, ਮਗਰਲਾ ਵਿਖਾਉਂਦੀ ਹੈ ਛੋਟਾ ਅਗਲਾ?
ਅਗਲਾ ਹਜ਼ਾਰ ਉਰਲੇ ਦਾ ਚੰਗੀ ਤਰ੍ਹਾਂ ਨੇੜੇ ਕਰਦਾ ਮੈਂ, ਇੱਥੇ ਵਿਖਾਓ ਇਹਨਾਂ ਨੂੰ।
ਅੱਛਾ ਅੱਛਾ ਅੱਛਾ, ਠੀਕ ਆ ਠੀਕ।
ਹਾਂ,
ਲਓ ਦੋਸਤੋ, ਅੱਠਾਂ ਕੁ ਦਿਨਾਂ ਦੀ ਸੂਈ, ਅੱਠਾਂ ਸੱਤਾਂ ਕੁ ਦਿਨਾਂ ਦੀ।
ਛੋਟੀ ਮੋਟੀ ਫਟ। ਹਾਂਜੀ, ਆਵੇ ਕੱਟੀ ਵਿਖਾਉਣੇ ਸੰਧੂ ਸਾਹਿਬ ਦੀ।
ਲਓ ਜੀ, ਬਿਲਕੁਲ ਤਾਜ਼ੀ ਸੂਈ ਹੈ ਦੋਸਤੋ। ਅਗਲੇ ਥਣ ਦੀ ਤੇਲ ਆ, ਮਗਰਲੇ ਥਣ ਪ੍ਰੋਪਰ ਵਰਤੇ ਆ, ਠੀਕ ਆ ਜੀ। ਕੋਈ ਵੀਰ ਗਲਤ ਫਹਿਮੀ ਚ ਨਾ ਰਵੇ ਵੀ ਮਗਰਲਾ ਥਣ, ਮਗਰਲੇ ਥਣ ਪੂਰੇ ਓਕੇ ਰਿਪੋਰਟ, ਅਗਲਾ ਥਣ ਜਿਹੜਾ ਅਗਲੇ ਥਣੋਂ ਤੇਲ।
ਆਹ ਬੱਚਾ ਜੀ ਸੰਧੂ ਸਾਹਿਬ
ਕੋਈ ਹਫਤਾ ਕੋਈ ਛੇਆਂ ਕੁ ਦਿਨਾਂ ਦੀ ਸੂਈ ਆ। ਤੇ ਸੋਨੂੰ ਵੀਰ, ਤਿੰਨੇ ਥਣਾਂ ਦੇ ਵਿੱਚੋਂ ਦੁੱਧ ਦੀ ਕੀ ਸਥਿਤੀ ਆ?
ਇਸ ਟਾਈਮ ਅੱਠ ਕਿਲੋ ਜੀ।
ਅੱਠ ਕਿਲੋ।
ਹਾਂ, ਜਿਹੜਾ ਸਹੀ ਦੁੱਧ ਮੇਰੇ ਕੋਲੇ।
ਲਓ ਜੀ, ਅੱਠ ਕਿਲੋ ਦੁੱਧ ਦੋਸਤੋ ਤਿੰਨਾਂ ਥਣਾਂ ਦੇ ਵਿੱਚੋਂ, ਜਿਹੜੇ ਥਣ ਪੂਰੇ ਤਿੰਨ ਵਰਦੇ ਆ, ਦੋ ਮਗਰਲੇ ਥਣ ਪੂਰੇ ਵਰਦੇ ਆ, ਉਲਟ ਬਹਿਣੀ ਵਾਲਾ ਅਗਲਾ ਥਣ ਪੂਰਾ ਵਰਦਾ, ਬਾਕੀ ਇੱਕ ਬਹਿਣੀ ਵਾਲਾ ਜਿਹੜਾ ਅਗਲਾ ਥਣ ਉਸ ਥਣੋਂ ਤੇਲ ਆ, ਠੀਕ ਆ।
ਆਹ ਬੱਚਾ ਸੰਧੂ ਸਾਹਿਬ ਜੀ।
ਆਹ ਕਰੋ ਚੈੱਕ। ਆਹ ਬੱਚਾ ਜੇ, ਬੱਚੇ ਤੋਂ ਤੁਸੀਂ ਜਿਹੜਾ ਆਪ ਅੰਦਾਜ਼ਾ ਲਾ ਲਿਓ ਛੇਆਂ ਸੱਤਾਂ ਛੇਆਂ ਸੱਤਾਂ ਪੰਜਾਂ ਛੇਆਂ ਸੱਤਾਂ ਅੱਠਾਂ ਦਿਨਾਂ ਦੇ ਵਿੱਚ, ਠੀਕ ਹੈ।
ਹਾਂ ਮਾਰੇ ਮਗਰ ਤੋਰ ਖੋਲੀ ਤੈਨੂੰ ਪਤਾ ਕੋਈ।
ਲਓ ਜੀ,
ਬੱਚਾ ਛੱਡ ਪੁੱਤ, ਤੈਨੂੰ ਵਿਖਾ ਦਾਂਗਾ ਮਗਰ, ਛੱਡ ਬੱਚਾ ਥੱਲੇ।
ਠੀਕ ਹੈ ਜੀ। ਤੇ ਸੋਨੂੰ ਇਹਦਾ ਮੁੱਲ ਕੀ ਕਰਦਾ ਫਿਰ ਵੀਰ?
ਸੰਧੂ ਸਾਹਿਬ ਆਪਾਂ ਲਈ ਤਾਂ ਬੜੀ ਹੈ ਮਹਿੰਗੀ, ਆਪਾਂ ਨੂੰ ਤਾਂ ਨੁੱਡਨੇ ਮੁੱਲ ਭਾਵੇਂ ਸੱਠ ਪੈਂਹਠ ਛਪੰਜਾ ਹਜ਼ਾਰ ਦੀ ਦੇਣੀ ਹੈ।
ਆ ਆ ਛਪੰਜਾ ਦੀ।
ਹਾਂ, ਛੋਟ ਕਰਨੀ ਉਹਦੇ, ਠੀਕ ਹੈ।
ਚਲੋ ਹੈ ਤਾਜ਼ੀ ਹੈ, ਕਰਮ ਵਾਲੀ ਸਾਲ ਭਰ ਦੁੱਧ ਵੀ ਪਿਆ ਦੂਗੀ।
ਬਿਲਕੁਲ ਤਾਜੀ ਜੀ, ਨੌ ਕਿਲੋ ਵੀ ਦੁੱਧ ਦਿੱਤੀ ਜਾਏ, ਅੱਠ ਦਿੱਤੀ ਜਾਵੇ, ਚਾਲੀ ਪੰਤਾਲੀ ਹਜ਼ਾਰ ਦੀ ਜਦ ਸਾਰਾ ਸੂਆ ਚੋਗੀ ਵੀਰ ਨੇ।
ਹਾਂ, ਗਾਂ ਨਾਲੋਂ ਕਿਤੇ ਚੰਗੇ ਨੇ ਰੇਟ ਨਾਲੋਂ।
ਹਾਂ ਜੀ ਹਾਂਜੀ, ਬੱਚਾ ਲਾ ਦੇਣ ਲੱਗੇ ਨਾ ਥਣ ਮਗਰ ਕੱਟੀ ਹੈ ਜੀ।
ਲਓ ਵੀ, ਮਗਰ ਕੱਟ ਮਗਰ ਕੱਟੀ ਹੈ, ਲੈ ਕਰੋ ਗੱਲ, ਮਗਰ ਕੱਟੀ ਹੈ ਦੋਸਤੋ।
ਹਾਂਜੀ, ਮਗਰ ਕੱਟੀ ਸੰਧੂ ਸਾਹਿਬ ਜੀ।
ਚਲੋ ਕਿਸੇ ਪਸ਼ੂ ਨੂੰ ਕੋਈ ਅਚਾ ਆ ਜਾਣੀ, ਇਹ ਕੁਦਰਤੀ ਆ, ਕਿਸਮਤ ਵਾਧੇ ਘਾਟੇ ਆ, ਨਾਲ ਹੀ ਆ ਸਾਰਾ ਕੁਝ।
ਬਹਿ ਕੇ ਧਾਰਾ ਮਾਰ, ਬਾਲਟੀ ਲੈ ਆ। ਹਾਂਜੀ, ਇਹ ਸੰਧੂ ਸਾਹਿਬ ਵਪਾਰ ਲੈਣ ਜੇ ਨਫਾ ਆਪਾਂ ਲੈਣਾ ਤੇ ਘਾਟਾ ਵੀ ਆਪਾਂ ਨੂੰ ਪੈਣਾ।
ਕਈ ਵਾਰ ਘਾਟਾ ਵੀ ਜਰਨਾ ਪੈਣਾ ਬਿਲਕੁਲ।
ਹਾਂਜੀ, ਇਹ ਗੱਭਣ ਲਈ ਸੀ, ਚੌਂ ਥਣਾਂ ਚ ਲਈ ਆਪਣੇ ਕੋਲ ਵੀਡੀਓ।
ਲਓ ਵੀ, ਮਗਰ ਕੱਟੀ ਆ। ਤੇ ਦੋਸਤੋ ਇਹਦੀਆਂ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾ ਦਾਂ ਕਿ ਤਿੰਨੇ ਥਣ। ਉਸ ਤੋਂ ਬਾਅਦ ਉਸ ਤੋਂ ਪਹਿਲਾਂ ਇੱਕ ਆਪਾਂ ਜਿਹੜੀ ਚੌਥੇ ਨੰਬਰ ਤੇ ਤੁਹਾਨੂੰ ਇੱਕ ਆ ਕੱਟੀ ਵਿਖਾ ਦਈਏ।
ਸੰਧੂ ਸਾਹਿਬ ਪਹਿਲਣ ਝੋਟੀ ਲਿੱਸੀ ਫਿੱਕੀ ਜ਼ਰੂਰ ਵੀਰ ਨੂੰ ਪਹਿਲਾਂ ਸਾਰਿਆਂ ਨੂੰ ਦੱਸ ਦਈਏ।
ਅੱਛਾ ਜੀ, ਆ ਲੱਸੀ ਜ਼ਰੂਰ ਆ।
ਚਵਾਈ ਇੱਕ ਨੰਬਰ, ਸੱਤ ਕਿਲੋ ਦੁੱਧ, ਛੇ ਕਿਲੋ ਮੰਨ ਕੇ ਦਿਆਂਗੇ ਜੀ ਦੁੱਧ, ਸੱਤ ਕਿਲੋ ਤਾਜੀ ਸੂਈ ਬਿਲਕੁਲ।
ਹਾਂ, ਬੜੀ ਨਰਮ ਨਰਮ ਜੀ ਸਿਰ ਤੋਂ ਨਿਕਲੀ ਲੱਗਦੀ।
ਹਾਂ, ਇਹਨਾਂ ਨੂੰ ਸਾਂਭੀ ਨਹੀਂ ਕਿਸੇ ਨੇ ਸੰਧੂ ਸਾਹਿਬ ਜੀ।
ਅੱਛਾ ਸੋਨੂੰ ਇੱਕ ਇੱਕ ਫਿਰ ਕਨਫਰਮ ਕਰਾ ਦਈਏ, ਪਹਿਲਣ ਕੱਟੀ ਆ, ਦਿਨ ਕਿੰਨੇ ਦੱਸੇ?
ਹੁਣ ਤਾਜੀ ਬਿਲਕੁਲ ਜੀ। ਆਵੇ ਬੱਚੇ ਵਿਖਾਉਣੇ ਆਪਾਂ ਨਾਲ।
ਅੱਜ ਭਲਕ ਕੇ ਹੋ ਗਏ ਪੰਜ ਸੱਤ ਦਿਨ, ਪੰਜ ਜਾਂ ਸੱਤਾਂ ਦਿਨਾਂ ਦੀ ਸੂਈ ਆ।
ਨਹੀਂ ਨਹੀਂ, ਪੰਜ ਸੱਤ ਦਿਨ ਹੋ ਗਏ ਸੰਧੂ ਸਾਹਿਬ ਜੀ। ਆਵੇ ਆ ਵੇਖੋ, ਆ ਬੱਚਾ, ਹਾਂ ਆਵੇ ਆ ਬੱਚਾ ਜੀ।
ਬੌਲੇ ਤੋਂ ਬਾਹਰ ਆ ਗਈ। ਕਿੰਨਾ ਕੁ ਹੈਗਾ ਦੁੱਧ? ਬੌਲੇ ਤੋਂ ਬਾਹਰ ਹੀ ਆ।
ਹਾਂਜੀ, ਇਸ ਟਾਈਮ ਸੱਤ ਆਪਾਂ ਛੇ ਨਾ ਭੇਜਾਂਗੇ ਜਿੱਥੇ ਭੇਜੀ।
ਕਿੰਨਾ ਕੁ ਦੁੱਧ ਆ ਜੀ? ਠੀਕ ਹੈ ਜੀ।
ਹਾਂਜੀ,
ਲਓ ਜੀ, ਬੇਸ਼ੱਕ ਦੋਸਤੋ ਸੱਤ ਕੁ ਕਿਲੋ ਦੁੱਧ, ਕੋਈ ਹਫ਼ਤੇ ਖੰਡ ਦੀ ਸੂਈ ਆ, ਪਰ ਛੇ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਲਸੇਰੇ ਪਣ ਦੇ ਵਿੱਚ ਆ ਥੋੜੀ ਜਿਹੀ, ਤੁਸੀਂ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਲਿਓ ਕੱਟੀ, ਠੀਕ ਆ। ਹਾਈਟ ਮੀਡੀਅਮ ਆ, ਦਰਮਿਆਨੀ ਮੀਡੀਅਮ ਹਾਈਟ ਆ ਤੇ ਬਾਕੀ ਛੇ ਕਿਲੋ ਦੁੱਧ, ਸੂਈ ਤਾਜ਼ੀ ਆ। ਥੋੜੀ ਜਿਹੀ ਹੱਥ ਹੁੱਥ ਵੱਜ ਗਿਆ ਦੋਸਤੋ, ਥੋੜੀ ਜਿਹੀ ਸੇਵਾ ਹੋ ਗਈ ਤਾਂ ਮੈਨੂੰ ਲੱਗਦਾ ਵੀ ਚਲੋ ਕਰਮ ਵਾਲੀ।
ਆ ਲੈਣ ਪੂਰੀ ਠੋਕਣ ਦੇ
ਬਾਕੀ ਦੁੱਧ ਅੱਠ ਸੱਤ ਕਿਲੋ ਵੀ ਚਵਾਈ ਗਈ ਤਾਂ ਬਹੁਤ ਆ।
ਸੰਧੂ ਸਾਹਿਬ। ਆਪਾਂ ਕੋਈ ਦਸ ਗਿਆਰਾਂ ਨਹੀਂ ਕਹਿੰਦੇ, ਇਹਦਾ ਜਿੱਡਾ ਕੁ ਮੁੱਲ ਏ ਅੱਠ ਨੌ ਕਿਲੋ ਵੀ ਦਿੱਤੀ ਜਾਵੇ ਵਧੀਆ ਆਰਾਮ ਨਾਲ।
ਹਾਂ, ਅੱਠ ਅੱਠ ਸੱਤ ਕਿਲੋ ਅੱਠ ਨੌ ਕਿਲੋ ਦਿੱਤੀ ਜਾਵੇ ਬੜੇ ਜੇ।
ਤੇ ਮੁੜ ਕੇ ਕਈ ਵੀਰਾਂ ਦੇ ਯਾਰ ਤੂੰ ਆਣਾ ਇਹ ਗਿਆਰਾਂ ਦੇ ਦੇਗੀ, ਅੱਠ ਨੌ ਕਿਲੋ ਦਿੱਤੀ ਜੇ ਬਹੁਤ ਵਧੀਆ, ਚਵਾਈ ਇੱਕ ਨੰਬਰ ਹੋਵੇਗੀ ਜੀ, ਭਾਵੇਂ ਜਵਾਕ ਜਿੱਡਾ ਆਪਣਾ ਇਹ ਚੋਂਦਾ ਇਹਨੂੰ।
ਨਹੀਂ ਨਹੀਂ ਗਿਆਰਾਂ ਤਾਂ ਫਿਰ ਤੁਹਾਨੂੰ।
ਠੀਕ ਹੈ ਜੀ,
ਠੀਕ ਹੈ ਜੀ, ਠੀਕ ਹੈ। ਆ ਦੋਸਤੋ ਇਹ ਕੱਟੀ ਆ, ਬਿਲਕੁਲ ਜੈਨੂਅਨ ਜਾਂ ਜਾਇਜ਼ ਰੇਟ ਆ, ਰੇਟ ਵੀ ਜਾਇਜ਼ ਰਹੂਗਾ।
ਚਵਾਈ ਇੱਕ ਨੰਬਰ ਬਿਲਕੁਲ ਨਿੱਕਾ ਜੀ।
ਬਾਕੀ ਥਣ ਦੀ ਤੁਸੀਂ ਵੇਖ ਲਓ, ਥਣ ਵਾਲੇ ਪਾਸੇ ਕੋਈ ਕਮੀ ਪੇਸ਼ੀ ਨਹੀਂ ਗੀ, ਸੋਹਣਾ ਥਣ, ਠੀਕ ਆ ਜੀ।
ਬੰਦ ਪੁੱਤਰ ਬੱਚਾ ਅੱਗੇ।
ਚਾਰੇ ਥਾਣਾ ਚਾਰੇ ਥਣ ਕਾਫੀ ਸੋਹਣੀ ਵੰਡਦੇ ਆ, ਬਾਕੀ ਮੁੱਠੀ ਥਾਣਾ ਪੂਰਾ, ਠੀਕ ਆ।
ਸੰਧੂ ਸਾਹਿਬ ਇਹਦਾ ਦੱਸ ਦਿੰਦੇ ਮੁੱਲ, ਇਧਰ ਮਾਰਿਆ ਜੀ ਮੜਾ, ਤਿੰਨ ਥਣ ਵਿਖਾ ਦਈਏ ਨੇ।
ਆ ਜੀ ਲੈ,
ਆਹ ਤੇ ਲੜ ਜੀ ਪਹਿਲਾਂ ਤੇ ਇਧਰ ਲੈ ਆਓ ਅੱਗੇ, ਇਧਰ ਹੀ ਆਹ ਤਿਲ ਜੀ, ਆਹ ਵੇਖੋ ਜੀ, ਪਾਣੀ ਪਾਣੀ ਆਉਂਦਾ ਜੀ।
ਹਾਂ ਹਾਂ, ਅੱਛਾ ਜੀ, ਪਾਣੀ ਆਉਂਦਾ ਇਹਦਾ ਜੀ, ਹਨਾ।
ਠੀਕ, ਹਾਂਜੀ ਠੀਕ ਹੈ ਜੀ।
ਹਾਂ, ਆਹ ਕਰੋ ਚੈੱਕ, ਠੀਕ ਹੈ ਜੀ। ਬਾਕੀ ਮਗਰਲੇ ਥਾਣਾ ਦਾ ਭਰਾ ਵੇਖ ਲਿਆ ਦੋਸਤੋ, ਆਹ ਉਲਟ ਬਹਿਣੀ ਦਾ ਜਿਹੜਾ ਅਗਲਾ ਥਾਣਾ ਆ ਉਹਦਾ ਚਵਾ ਵੇਖ ਲਓ, ਠੀਕ ਹੈ ਜੀ। ਕੋਈ ਭੂਰ ਨਹੀਂ, ਕੋਈ ਫੁਹਾਰਾ ਨਹੀਂ ਗਾ, ਇੱਕ ਨੰਬਰ ਚਵਾਈ ਆ ਤੇ ਅੱਠ ਕਿਲੋ ਦੁੱਧ, ਠੀਕ ਆ ਜੀ।
ਹਾਂਜੀ, ਅੱਠ ਕਿੱਲੋ ਦੁੱਧ ਸੰਧੂ ਸਾਹਿਬ। ਹਾਂਜੀ
ਸੋ ਇਹ ਜਿਹੜਾ ਕਿਸੇ ਵੀਰ ਦਾ ਕੋਈ ਡਾਊਟ ਸ਼ੱਕ ਨਾ ਰਵੇ, ਇਸ ਕਰਕੇ ਕਢਾ ਦਿੱਤਾ।
ਹਾਂ, ਉਹ ਕੱਟਤਾ ਜੀ।
ਪਾਣੀ ਆਉਂਦਾ ਪਰ ਚੱਲਦਾ ਜ਼ਰੂਰ ਆ, ਪਾਣੀ ਤਾਂ ਨਹੀਂ ਆਉਂਦਾ, ਇਸ ਕਰਕੇ ਤੇਲ ਹੀ ਮੰਨ ਕੇ ਖਰੀਦਿਓ।
ਹਾਂ, ਪਾਣੀ ਆਉਂਦਾ ਜੀ। ਹਾਂ, ਤੇ ਆਪਾਂ ਤਿਲ ਮਾਲਕ ਕੀ ਦੇਣੀ ਹੈ ਜੀ।
ਅੱਛਾ, ਮਗਰ ਤੇ ਕੱਟਾ ਸੀਗਾ ਕੱਟੀ ਇਹਦੇ ਇਹਦੇ ਕੱਟਾ ਸੀ।
ਮਗਰ ਕੱਟੀ ਅੱਗੇ ਵੱਜੀ ਹੋਵੇ ਸੰਧੂ ਸਾਹਿਬ, ਇਹਦੇ ਮਗਰ ਕੱਟਾ ਜੀ।
ਇੱਕ ਵਾਰੀ ਫੇਰ ਦਿਖਾ ਦਈਏ।
ਹਾਂਜੀ, ਆਉਂਦੇ ਹਾਂ
ਲਓ ਦੋਸਤੋ, ਦੀ ਕੱਟੀ ਤੁਹਾਨੂੰ ਦਿਖਾਈ ਆਪਾਂ ਚੌਥੇ ਨੰਬਰ ਤੇ, ਉਹਦੇ ਮਗਰ ਆ ਕੱਟਾ ਸੀਗਾ, ਠੀਕ ਆ। ਤੇ ਲੈ ਵੀ ਸੋਨੂੰ ਵੀਰ, ਇਹ ਛੇ ਕਿਲੋ ਦੁੱਧ ਆ ਇਹ ਝੋਟੀ ਦੇ ਥੱਲੇ
ਹੈਗਾ ਸੱਤ ਸੰਧੂ ਸਾਹਿਬ, ਆਪਾਂ ਛੇ ਦੱਸਣਾ।
ਆ।
ਜਿਹੜਾ ਕੋਈ ਆਪਣੇ ਦੇ ਵੀ ਮੰਗਾ ਲੇ, ਕਈ ਵੀਰ ਆਨਲਾਈਨ ਮੰਗਾ ਲੈਂਦੇ, ਮੁੜ ਕੇ ਜਿਹੜਾ ਸਹੀ ਦੁੱਧ ਅਗਲੇ ਘਰੇ ਦੇ।
ਆ ਬਿਲਕੁਲ।
ਠੀਕ ਹੈ ਜੀ, ਅੱਠ ਕਿੱਲੋ ਦੁੱਧ ਭਰੀ ਜੇ, ਜ਼ਿਆਦਾ ਆਪਾਂ ਕਹਿੰਦੇ ਮੁੱਲ ਭਾਵੇਂ ਸੱਠ ਪੈਂਹਠ ਜੋ ਮਰਜੀ, ਇਹ ਛਪੰਜਾ ਹਜ਼ਾਰ ਦੀ ਦੇਣੀ, ਛੋਟ ਕਰ ਦਿਆਂਗੇ ਜੀ।
ਤੇ ਕੀ ਕਰਦੀ ਆ, ਮੁੱਲ ਕਿੱਥੋਂ ਤੱਕ ਦੇਣ ਲੈਣ? ਛਪੰਜਾ ਹਜ਼ਾਰ ਦੀ,
ਹਾਂ, ਉਹਦੇ ਚੋਂ ਪੰਜ ਸੌ ਰੁਪਈਆ ਹੋਰ ਛੱਡ ਦਿਆਂਗੇ, ਸਾਢੇ ਪਚਵੰਜਾ ਦੇ ਦਾਂਗੇ ਲਾਸਟ।
ਸਾਢੇ ਪਚਵੰਜਾ ਦੀ।
ਹਾਂਜੀ,
ਲਓ ਜੀ, ਸਾਢੇ ਪਚਵੰਜਾ ਦੀ ਤੁਹਾਨੂੰ ਹਾਂ ਨਾ ਜਿਹੜੀ ਹੋ ਜੂਗੀ ਇਹ ਝੋਟੀ।
ਇਹਦੇ 'ਚ ਛੋਟ ਹੋਣੀ ਸੌ ਰੁਪਈਆ ਵੀਰ, ਕੋਈ ਮੁੜ ਕੇ ਜ਼ਿਆਦਾ ਨਾ ਆਖੇ ਚੁਰੰਜਾ ਲੈ ਲਾ ਜਾਂ ਸਾਢੇ ਚੁਰੰਜਾ ਲੈ ਲਾ, ਉਹ ਵੀ ਨਹੀਂ ਹੋਣਾ।
ਹਾਂ ਲਓ ਦੋਸਤੋ, ਬਾਕੀ ਦੁੱਧ ਇਹਨਾਂ ਕਰਮ ਵਾਲੀ ਨੇ ਪੇ ਜਾਣਾ ਕੋਈ ਅੱਠ ਨੌ ਅੱਠ ਨੌ, ਚੰਗੀ ਸੇਵਾ ਕਰੀ ਜਾਓ ਕਰੀ ਜਾਓਗੇ ਅੱਠ ਨੌ ਤੱਕ ਚੋਲੋਗੇ।
ਠੀਕ ਹੈ ਜੀ, ਬਿਲਕੁਲ ਤਾਂ। ਹਾਂ, ਤੇ ਉਹ ਮੱਝ ਸੰਧੂ ਸਾਹਿਬ ਨੌ ਵੀ ਦੁੱਧ ਦਿੱਤੀ ਜਾਵੇ, ਅੱਠ ਕਿਲੋ ਤਿਆਰ, ਨੌ ਦਸ ਵੀ ਦਿੱਤੀ ਜਾਵੇ, ਤੇ ਚਾਲੀ ਹਜ਼ਾਰ ਦੀ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਫੜਾ ਦਾਂਗੇ।
ਹਾਂ ਹਾਂ ਬਿਲਕੁਲ ਜੀ ਬਿਲਕੁਲ, ਸੂਆ ਪੀ ਕੇ ਵੀ ਬੰਦਾ ਚਲੋ ਕਰ ਲੈਂਦਾ।
ਹਾਂਜੀ ਹਾਂ
ਬਾਕੀ ਜੇ ਗੱਭਣ ਠਹਿਰ ਗਈ ਤੇ ਫਿਰ ਉਨੇ ਪੈਸਿਆਂ ਦੀ ਹੈ।
ਹਾਂ, ਉਹਨੇ ਦੀ ਫੇਰ ਜੀ।
ਲੈ ਵੀ ਸੋਨੂੰ ਅੱਗੇ ਵੀਰ ਜਿਹੜੀ ਪੰਜਵੇਂ ਨੰਬਰ ਤੇ ਆਪਣੇ ਕੋਲ ਆਹ ਮੱਝ ਆ ਵੀਰ।
ਨੀਲੀ ਰਾਵੀ ਦੀ ਸੰਧੂ ਸਾਹਿਬ ਦੋ ਲੈ ਜੇ ਦਿਨ, ਚਾਰ ਲੈ ਜੇ, ਤੀਜਾ ਸੂਆ ਜੀ।
ਆ ਹਾਂ, ਲਓ ਜੀ, ਮੱਝ ਦੋਸਤੋ ਚੰਗੀ ਖਾਸੀ ਆ, ਵੱਡੇ ਕੱਦ ਦੇ ਵਿੱਚ।
ਕਈ ਵੀਰਾਂ ਦੇ ਵੀ ਵਪਾਰੀਆਂ ਨੇ ਦੂਜਾ ਸੂਆ ਹੀ ਖਤਮ ਕਰਤਾ ਹੈ, ਆਪਾਂ ਜਿਹੜੀਆਂ ਤੀਜੇ ਤੀਜੇ ਹੀ ਦੱਸਾਂਗੇ। ਠੀਕ ਹੈ ਜੀ, ਇਹ ਗੱਭਣ ਹੈ ਜੀ।
ਅੱਛਾ, ਇਹ ਇਹ ਗੱਭਣ ਕਿ ਸੂਈ ਹੈ? ਇਹ ਗੱਭਣ ਹੈ, ਦਿਨ ਲੈਂਦੀ ਅੱਠ ਸੱਤ।
ਹਾਂ, ਦੋ ਹਾਂ ਸੱਤ ਦੋ ਚਾਰ ਦਿਨ ਜਾ ਸਕਦੀ ਸੰਧੂ, ਤੁਸੀਂ ਹਫਤਾ ਮੰਨ ਕੇ ਲੈ ਲਓ ਜ਼ਰੂਰ।
ਲਓ ਜੀ, ਘੱਟੋ ਘੱਟ ਵੀ ਦੋਸਤੋ ਇੱਕ ਹਫਤਾ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ। ਚੰਗੀ ਭਾਰੀ ਆ, ਵਜਨ ਵੁਜਨ ਤੁਸੀਂ ਆਪ ਹੀ ਚੈੱਕ ਕਰ ਲਓ, ਵਜਨ ਲੋਡ ਪੂਰਾ, ਠੀਕ ਆ ਜੀ। ਫੁੱਲ ਬਾਡੀ ਬਣਤਰ ਦੇ ਵਿੱਚ ਆ, ਵੱਡੇ ਕੱਦ ਦੇ ਵਿੱਚ, ਵਜਨ ਲੋਡ ਪੂਰਾ, ਚੌੜੇ ਪਿੱਠ ਪੂਰੇ ਦੀ ਆ, ਵੱਡੇ ਪੱਲੇ ਦੀ ਆ।
ਦੋ ਹਜ਼ਾਰ ਰੁਪਈਆ ਚੱਲ
ਵੇਖੋ
ਸੰਧੂ ਸਾਹਿਬ ਚੌਦਾਂ ਕਿਲੋ ਮੈਂ ਦੁੱਧ ਕਹਿਣਾ, ਜ਼ਿਆਦਾ ਨਹੀਂ ਮੈਂ ਕਹਿੰਦਾ ਕਿ ਜਾਂ ਇਹ ਸਾਡੀ ਮੈਂ ਅਠਾਰਾਂ ਕੱਢ ਦੂੰ, ਪੰਦਰਾਂ ਕੱਢ ਦੂੰ।
ਠੀਕ ਹੈ ਜੀ। ਹੂੰ ਆ ਜਿੱਡਾ ਬਿਲਕੁਲ ਕੱਦ ਕਾਠ ਆ, ਜਿੱਡਾ ਢਾਂਚਾ, ਮੈਂ ਤਾਂ ਚਲੋ ਦੁੱਧ ਭਰ ਦੂਗੀ ਜੇਕਰ ਕੋਈ ਚੰਗਾ ਵੀਰ ਸੇਵਾ ਕਰ ਗਿਆ।
ਹਾਂਜੀ,
ਬਾਕੀ ਥਣਾਂ ਦੀ ਦੋਸਤੋ ਸਾਫ ਸੁਥਰੀ, ਬਿਲਕੁਲ ਮੁੱਢ ਤੋਂ ਵੇਖੀਏ ਤੇ ਬਿਲਕੁਲ ਚੌਰਸ ਲੇਵੇ ਦੇ ਵਿੱਚ। ਠੀਕ ਹੈ ਜੀ, ਥਣ ਥੁਣ ਦੀ ਆਹ ਕੁਆਲਿਟੀ ਆ। ਸੋ ਸਾਰੇ ਪਾਸਿਓਂ ਤੁਹਾਨੂੰ ਦਿਖਾ ਦਈਏ।
ਉਹਦਾ ਬੱਚਾ ਕਰ ਦੇ।
ਆ ਲਓ, ਠੀਕ ਆ। ਸੋ ਵੱਡੀ ਮੱਝ ਆ ਦੋਸਤੋ, ਸੂਆ ਕੋਈ ਵੀਰ ਆਪਦੀ ਸਮਝ ਨਾਲ ਤੀਜਾ ਮੰਨ ਲੇ, ਅੱਗੇ ਹਰ ਇੱਕ ਦੀ ਆਪੋ ਆਪਣੀ ਤੁਹਾਡੀ ਸਮਝ ਆ। ਬਾਕੀ ਮੱਝ ਵੱਡੀ ਆ। ਤੇ ਸੋਨੂੰ ਇਹਦਾ ਲੈਣ ਦੇਣ ਵੀ ਦੱਸ ਦਈਏ ਕੀ ਕਰਦੇ।
ਸੰਧੂ ਸਾਹਿਬ ਮੁੱਲ ਭਾਵੇਂ ਸਵਾ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਇੱਕ ਵੀ ਇੱਕ ਬਾਰਾਂ ਦੀ ਦੇਣੀ ਹੈ।
ਹਾਂ, ਇੱਕ ਬਾਰਾਂ ਦੀ।
ਹਾਂਜੀ, ਉਹਦੇ ਛੋਟ ਕਰ ਦਿਆਂਗੇ।
ਯੈਸ ਨੋ ਵੀ ਹਾਂ ਨਾ ਕਿੱਥੋਂ ਇੱਥੇ ਹੁੰਦੀ ਹੈ ਵੀ।
ਹਾਂ ਹਾਂ, ਕੋਈ ਪੰਜ ਸੌ ਹੋਰ ਛੱਡ ਦਿਆਂਗੇ ਬਸ, ਜ਼ਿਆਦਾ ਫਰਕ ਨਹੀਂ, ਆਪਾਂ ਮੁੱਲ ਜਾਇਜ਼ ਜੇ ਮਾਲ ਦਾ ਪਾਇਆ, ਵੇਚਣ ਵਾਲਾ ਮੁੱਲ।
ਠੀਕ ਹੈ ਜੀ।
ਠੀਕ ਹੈ ਜੀ।
ਲਓ ਜੀ।
ਹਾਂਜੀ
ਸੋ ਦੋਸਤੋ ਇਹ ਮੱਝ ਆ, ਠੀਕ ਆ, ਪੂਰੀ ਡਿਮਾਂਡ ਤੁਹਾਨੂੰ ਦੱਸਦੀ ਹੈ ਵੀ, ਡਿਮਾਂਡ ਵੀ ਦੱਸਦੀ ਹੈ ਸਵਾ, ਲੈਣ ਦੇਣ ਵੀ ਦੱਸਤਾ, ਵਿੱਚੋਂ ਛੋਟ ਛੱਪਾ ਵੀ ਦੱਸਤਾ। ਬਾਕੀ ਚੰਗੀ ਆ, ਸੋਹਣੇ ਪਿੱਠ ਪੁੜੇ ਦੇ ਵਿੱਚ, ਚੰਗੀ ਵੱਡੇ ਕੱਦ ਦੇ ਵਿੱਚ ਆ, ਸੋਹਣੇ ਹਵਾਨੇ ਲੇਵੇ ਦੀ ਆ। ਬਾਕੀ ਤੁਸੀਂ ਆਪਦੀ ਵਿਉਂਤ ਬਣਾ ਲਿਓ, ਠੀਕ ਆ ਜੀ, ਸੰਪਰਕ ਕਰ ਲਿਓ, ਨੰਬਰ ਬਿਲਕੁਲ ਸਕਰੀਨ ਤੇ ਥੱਲੇ ਚੱਲਦੇ ਆ। ਅੱਛਾ ਸੋਨੂੰ, ਇੱਕ ਜਿਹੜੀ ਆਪਣੇ ਕੋਲ ਆ ਆ ਗਈ ਹੈ, ਛੇਵੇਂ ਨੰਬਰ ਤੇ ਆ ਗਈ।
ਹਾਂਜੀ, ਛੇਵੇਂ ਨੰਬਰ ਸੰਧੂ ਸਾਹਿਬ ਸੂੰਦੀ ਪਈ ਹੈ ਜੀ।
ਅੱਛਾ ਜੀ, ਬਸ ਤਿਆਰੀ ਹੈ ਕੰਮ।
ਹਾਂ, ਉਹ ਘੰਟੇ ਨੂੰ ਸੂਪੇ, ਡੇਢ ਨੂੰ ਸੂਪੇ, ਤਿਆਰੀ ਹੈ। ਹਾਂਜੀ, ਬਹਿੰਦੀ ਉੱਠਦੀ ਪਈ ਹੈ।
ਲੈ ਵੀ।
ਹਾਂ, ਤੇ ਜੇ ਸੂਵੇ ਇਹ ਲਾ ਲੇ ਕੋਈ ਵੀਰ, ਠੀਕ ਹੈ ਜੀ, ਸੂਵਿਆਂ ਦਾ ਆਪੇ ਅਗਲਾ ਅੰਦਾਜ਼ਾ ਲਾਵੇ, ਕੋਈ ਤੀਜੇ ਜਾਂ ਚੌਥੇ ਜਾਂ ਦੂਜੇ, ਠੀਕ ਹੈ ਜੀ।
ਹਾਂ ਹੂੰ ਆ
ਹਾਂ, ਉਹ ਕੋਈ ਵਾਰ ਸਿੰਗ ਮਾੜੇ ਖੁੱਲੇ ਹੁੰਦੇ, ਅਗਲਾ ਦਾ ਪੰਜਵੇਂ ਸੂਵੇ, ਆਪਾਂ ਕੋਈ ਬਹਿਸਣਾ ਨਹੀਂ ਹੁੰਦਾ ਕਿਸੇ ਨੂੰ, ਠੀਕ ਹੈ ਜੀ।
ਹਾਂ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਤਿਆਰੀ ਕਰਮ ਵਾਲੀ ਸੂੰਦੀ ਪਈ ਹੈ ਜੀ, ਠੀਕ ਹੈ ਜੀ। ਹਾਂ ਹਾਂ, ਬਹਿੰਦੀ ਉੱਠਦੀ ਵੀ ਕਰਮ ਵਾਲੀ।
ਲਓ ਵੀ ਦੋਸਤੋ ਤਿਆਰੀ ਤੇ ਆ, ਆਲਮੋਸਟ ਤਿਆਰੀ ਆ, ਠੀਕ ਆ ਜੀ। ਉੱਠਦੀ ਪੈਂਦੀ ਆ ਕਰਮਾਂ ਵਾਲੀ, ਹੋ ਸਕਦਾ ਅੱਧੇ ਘੰਟੇ ਤੱਕ, ਪੰਦਰਾਂ ਮਿੰਟਾਂ ਤੱਕ ਸੂ ਪਏ, ਠੀਕ ਆ। ਤਿਆਰੀ ਪੂਰੀ ਆ। ਬਾਕੀ ਥੋੜਾ ਜਿਹਾ ਕੋਲ ਖੋਲ ਕੇ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਥਣਾਂ ਦੀ ਵਿਰਲ ਚੰਗੀ ਆ, ਇੱਕੋ ਜਿਹਾ ਬਖਾਲਾ ਬੈਕ ਸਾਈਡ ਤੋਂ, ਠੀਕ ਆ।
ਆ ਬਵੇ ਨਾ ਮੱਝ, ਉਹਨੂੰ ਲੈ ਪੁੱਤ ਅੰਦਰ,
ਬਾਕੀ ਤਸੱਲੀ ਨਾਲ ਦਿਖਾ ਦਿੰਦੇ ਆ, ਜਿਹੜੇ ਵੀਰ ਦੇ ਬਿਲਕੁਲ ਜਚੂ ਪਸੰਦ ਆਊਗੀ ਇਹ ਮੱਝ, ਤੁਸੀਂ ਸੌਦਾ ਕਰ ਲਿਓ। ਤੇ ਆਹ ਕਰੋ ਚੈੱਕ ਜੀ।
ਤੋਰ ਦੇ ਨਾਲ ਛੌੜ ਬਣ ਜੂ, ਤੋਰ ਦੇ, ਤੋਰ ਦੇ, ਇਕੱਠੀਆਂ ਤੋਂ
ਲਓ ਜੀ, ਠੀਕ ਆ।
ਛੱਡ ਦੇ।
ਆਹ ਲਓ ਜੀ, ਸੂਆ ਦੋਸਤੋ ਤੀਜਾ ਚੌਥਾ ਆਪਦੀ ਸਮਝ ਤੁਸੀਂ ਵੇਖ ਲਿਓ। ਬਾਕੀ ਸੂਣ ਵਾਲੀ ਆ, ਪੂਰੀ ਤਿਆਰੀ ਤੇ ਆ। ਵੇਰਵਾ ਤੁਸੀਂ ਲੈ ਲਿਓ, ਜੇ ਮਗਰ ਫੀਮੇਲ ਆ ਜਾਂ ਮੇਲ ਆਇਆ, ਜੇਰ ਪ੍ਰੋਪਰ ਪੈ ਗਈ, ਉਹਦੀ ਤੁਸੀਂ ਡਿਟੇਲ ਬਾਅਦ ਚ ਲੈ ਲਿਓ, ਠੀਕ ਆ।
ਤੇ ਸੋਨੂੰ ਇਹਦਾ ਫਿਰ ਮੁੱਲ ਕੀ ਕਰਦੇ ਪਏ ਆ ਵੀਰ?
ਸੰਧੂ ਸਾਹਿਬ ਮੁੱਲ ਪਚਾਸੀ ਨੱਬੇ ਜੋ ਮਰਜ਼ੀ, ਦੋ ਛੱਡਣਾ ਸੀ, ਅਠੱਤਰ ਹਜ਼ਾਰ ਦੀ ਦੇਣੀ।
ਹਾਂ, ਅਠੱਤਰ ਦੀ।
ਹਾਂਜੀ ਹਾਂਜੀ।
ਠੀਕ ਹੈ ਭਰਾ। ਲਓ ਵੀ ਅਠੱਤਰ ਹਜ਼ਾਰ ਦੀ ਦੋਸਤੋ ਮੱਝ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਬਾਕੀ ਨਾਰਮਲ ਸਾਰੇ ਵੀਰ ਤੋਰਾ ਫੇਰਾ ਕਰਕੇ ਵੇਖ ਚੁੱਕੇ ਆ, ਠੀਕ ਆ ਜੀ। ਵੇਖਦੇ ਆ, ਹਰ ਕੋਈ ਬੰਦੇ ਨੇ ਪੈਸੇ ਲਾਉਣੇ ਆ, ਕੋਈ ਚਾਰ ਅੱਡੇ, ਕੋਈ ਚਾਰ ਥਾਂ ਟਿਕਾਣੇ ਵੇਂਹਦਾ ਹੈ।
ਆਪਾਂ ਇਹ ਨਹੀਂ ਆਖਣਾ ਵੀ ਕੋਈ ਵੀਰ ਮੁੱਲ ਵੱਧ ਪਾਉਂਦਾ ਕੋਈ ਘੱਟ ਪਾਉਂਦਾ, ਆਪੋ ਆਪਣੀ ਸਮਝ ਵੀਰ ਦੀ।
ਹਾਂ, ਆਪੋ ਆਪਣੀ ਸਮਝ ਆ ਜੀ।
ਹਾਂ, ਆਪਾਂ ਕਿਸੇ ਨਾਲ ਕੋਈ ਬਹਿਸ ਨਹੀਂ ਆਪਣੀ, ਕੋਈ ਕਿਸੇ ਨਾਲ ਜਤਾਈ ਨਹੀਂ ਆਪਣੀ, ਠੀਕ ਹੈ।
ਆਹ
ਆਪਾਂ ਆਪਦੀ ਸਮਝ ਵਿੱਚ ਨਹੀਂ, ਅਗਲੇ ਆਪਦੀ ਸਮਝ ਵਿੱਚ ਨਹੀਂ। ਜੇ ਕੋਈ ਕਮੈਂਟ ਆਪਾਂ ਨੂੰ ਵੀਰ ਗਲਤ ਵੀ ਕਰਦਾ, ਪਤਾ ਵੀ ਨਹੀਂ ਗੁੱਸਾ ਕਰਨਾ ਹੁੰਦਾ, ਠੀਕ ਹੈ।
ਬਿਲਕੁਲ ਜੀ ਬਿਲਕੁਲ। ਕੋਈ ਨਹੀਂ ਕੋਈ ਨਹੀਂ ਕੋਈ ਗੱਲ ਨਹੀਂ ਵੀਰ,
ਹਾਂ, ਬਾਕੀ ਵੀਰ ਸਾਰੀਆਂ ਭੈਣਾਂ ਨੇ ਵੇਖਣੀ ਕਮੈਂਟ, ਕਿਸੇ ਨੂੰ ਨਾ ਮਾੜਾ ਬੋਲੋ। ਜੇ ਕੋਈ ਹਾਂ ਜੇ ਕੋਈ ਠੱਗੀ ਮਾਰਨੀ ਕਿਸੇ ਨੇ ਮਾਰੀ ਤਾਂ ਉਹਨੂੰ ਫੋਨ ਲਾਓ ਸਿੱਧਾ, ਨੰਬਰ ਸਾਡੇ ਉੱਤੇ ਚੱਲਦੇ ਰਹਿੰਦੇ, ਅਸੀਂ ਕਿਹੜਾ ਬੰਦ ਕਰ ਦੇਣੇ ਹੁੰਦੇ, ਠੀਕ ਹੈ ਜੀ।
ਮਾੜਾ ਨਾ ਬੋਲੋ, ਮਾੜਾ ਨਾ ਬੋਲੋ, ਫੋਨ ਲਾ ਦਿਓ ਬਸ ਬਸ ਬਸ। ਲੈ ਵੀ ਸੋਨੂੰ ਇੱਕ ਆ ਮੱਝ ਆ ਗਈ ਲਾਸਟ ਵਿੱਚ।
ਹਾਂ ਠੀਕ। ਹਾਂਜੀ, ਤੜਕੇ ਸੂਈ ਆ ਸੰਧੂ ਸਾਹਿਬ।
ਠੀਕ ਹੈ ਜੀ।
ਹਾਂ, ਦੋ ਕੁ ਵਜੇ ਸੂਈ ਆ, ਇਹਨੇ ਛੇ ਸਾਢੇ ਛੇ ਵਜੇ ਜੇਰ ਸੁੱਟਤੀ ਆ ਜੀ, ਕੱਟੀ ਮਗਰ ਆ ਜੀ।
ਹਾਂ ਅੱਛਾ ਜੀ। ਲਓ ਜੀ ਮਗਰ ਕੱਟੀ ਆ। ਇੱਕ ਹੋਰ ਝੋਟੀ ਤੁਹਾਨੂੰ ਦਿਖਾ ਦਈਏ। ਇਹ ਦੂਜਾ ਸੂਆ ਸੂਈ ਹੈ, ਦੂਜਾ ਸੂਆ ਇਹ ਦੋ ਸੌ ਝੋਟੀ ਸੂਈ ਹੈ, ਅੱਜ ਤੜਕੇ ਸੂਈ ਆ।
ਹਾਂਜੀ, ਦਸ ਵਜੇ ਜੀ
ਤੇ ਤੜਕੇ ਕੋਈ ਜੇਰ ਜੂਰ ਵੀ ਪ੍ਰੋਪਰ ਪਾ ਕੇ ਹੁਣ ਜਿਹੜੀ ਬਿਲਕੁਲ ਸਾਫ਼ ਹੋ ਗਈ ਆ ਜੇਰ ਵਾਲੇ ਪਾਸਿਓਂ। ਕੱਦ ਵੱਡਾ ਤੁਸੀਂ ਵੇਖੋ ਝੋਟੀ ਦਾ, ਫੁੱਲ ਵੱਡੀ ਹਾਈਟ ਆ ਤੇ ਮਗਰ ਵੀ ਇਹਦੇ ਕੱਟੀ ਆ, ਠੀਕ ਆ। ਅੱਛਾ ਸੋਨੂੰ ਵੀਰ ਥੋੜਾ ਬਹੁਤਾ ਕੋਈ ਚੋਇਆ ਲਿਆਇਆ ਕੱਟੀ ਕੁੱਟੀ ਨੂੰ?
ਸੰਧੂ ਸਾਹਿਬ ਬੱਚੇ ਨੂੰ ਲਿਆ ਕੇ ਡੇਢ ਪੌਣੇ ਦੋ ਕਿਲੋ ਕੱਢਿਆ ਜੀ।
ਠੀਕ ਹੈ ਜੀ।
ਹਾਂ,
ਆਹ ਦੇਖੋ, ਠੀਕ ਆ। ਸੋ ਝੋਟੀ ਦੋਸਤੋ ਵੇਖੋ ਕਾਫੀ ਵੱਡੀ ਆ, ਸਪੈਸ਼ਲ ਝੋਟੀ ਆ, ਫੁੱਲ ਵੱਡੀ ਹਾਈਟ ਕੱਦ ਦੀ ਆ। ਨਾਰਮਲ ਚਲੋ ਜਿੱਦਾਂ ਵੀਰ ਦਾ ਕਿਸੇ ਦਾ ਇੱਛਾ ਹੁੰਦੀ ਹੈ ਵੀ ਜਿੱਦਾਂ ਇੱਕ ਹਰਿਆਣੇ ਦੇ ਵਿੱਚ ਕੱਟੀਆਂ ਝੋਟੀਆਂ ਵੇਖਦੇ ਆ, ਓਡੇ ਕੱਦ ਦੇ ਵਿੱਚ ਆ, ਕੱਦ ਕੁੱਦ ਵੱਡਾ। ਤੇ ਬੌਲੇ ਤੇ ਕੋਈ ਵੀਰ ਚੋਕੇ ਤਸੱਲੀ ਕਰ ਸਕਦਾ। ਅੱਜ ਹੀ ਸੂਈ ਹੈ ਮਾਰਨਿੰਗ ਕੋਈ ਤਿੰਨ ਚਾਰ ਚਾਰ ਵਜੇ, ਤੇ ਜੇਰ ਜੂਰ ਪ੍ਰੋਪਰ ਪਾ ਕੇ ਬਿਲਕੁਲ ਸਾਫ਼ ਹੋ ਗਈ ਹੈ।
ਜੇਰ ਦੀ ਆਪਣੇ ਕੋਲ ਵੀਡੀਓ ਜੇਰ ਸੁੱਟਤੀ, ਓਕੇ ਰਿਪੋਰਟ ਆਈ।
ਠੀਕ ਹੈ ਜੀ। ਬਾਕੀ ਨਿਕਲੀ ਐਨ ਪੋਲੀ ਬਰਾਬਰੂ ਐ, ਸਾਫ਼ ਸੁਥਰਾ।
ਹਾਂਜੀ, ਕਿਸੇ ਮੈਂ ਕਿਹਾ ਬੜੀ ਚਵਾਈ ਜਵਾਕ ਨੇ ਚੋਈ ਹੈ ਜੀ ਆਪਣੇ ਨੇ।
ਠੀਕ ਹੈ,
ਹਾਂ, ਬਹੁਤ ਵਧੀਆ ਚਵਾਈ ਤੋਂ ਸੰਧੂ ਸਾਹਿਬ ਕੋਈ ਮੈਂ ਨਾ ਆਪਣੀ ਮਾੜੀ ਹੋਊਗੀ, ਠੀਕ।
ਬਿਲਕੁਲ ਜੀ ਬਿਲਕੁਲ। ਅੱਛਾ ਸੋਨੂੰ ਵੀਰ ਚੰਗੀ ਕੱਟੀ ਝੋਟੀ ਚੰਗੀ ਆ, ਕੱਦ ਕਾਠ ਸੋਹਣਾ ਝੋਟੀ ਦਾ, ਮਗਰ ਵੀ ਕੱਟੀ ਆਪਾਂ ਇੱਕ ਵਾਰੀ ਫੇਰ ਦਿਖਾ ਦਈਏ।
ਹਾਂਜੀ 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 ਹਾਂਜੀ।
ਤੇ ਮੁੱਲ ਇਹਦਾ ਕੀ ਰਹੂਗਾ, ਕਿੱਥੋਂ ਤੱਕ ਲੈਣ ਦੇਣ ਕਰਦੇ ਆ?
ਸੰਧੂ ਸਾਹਿਬ ਮੁੱਲ ਤੇ ਨਿੱਕਾ ਜਿਹਾ ਹੀ ਜਾਂਦਾ ਵੀ, ਇੱਕ ਵੀਹ ਪੱਚੀ ਕੋਈ ਨਹੀਂ, ਇੱਕ ਪੰਦਰਾਂ ਦੇਣੀ ਹੈ।
ਆ ਹਾਂ ਹਾਂ।
ਹਾਂਜੀ
ਅੱਛਾ ਸੋਨੂੰ ਵੀਰ ਵੈਸੇ ਚਲੋ ਇੱਕ ਪੰਦਰਾਂ ਇੱਕ ਪੱਚੀ ਹੁੰਦਾ ਤਾਂ ਬੜਾ, ਪਰ ਹੈ ਕੰਮ ਛੋਟਾ ਜਿਹਾ ਹੋ ਗਿਆ ਹੈ ਵੀ, ਕਿਉਂਕਿ ਪਸ਼ੂ ਇੱਥੋਂ ਤੱਕ ਤਾਂ ਨਾ ਤਾਂ ਘੱਟ ਆਉਂਦਾ ਪਿਆ ਕੋਈ, ਥੱਲੇ ਦਾ ਕੋਈ ਪਸ਼ੂ ਮਿਲਦਾ ਨਹੀਂ ਚੰਗਾ ਵੱਡਾ ਹਨਾ।
ਹਾਂਜੀ ਨਾ, ਆਪਾਂ ਜਾਇਜ਼ ਜਿਹਾ ਮੁੱਲ ਪਾਇਆ, ਜੇ ਕੋਈ ਵੀਰ ਕੋਈ ਗਲਤ ਵੀ ਕਹਿ ਦੇਗਾ ਤਾਂ ਵੀ ਕੋਈ ਗੱਲ ਨਹੀਂ, ਉਹਦੀ ਮਰਜ਼ੀ ਹੈ, ਠੀਕ ਹੈ ਜੀ।
ਹਾਂ ਆ ਨਹੀਂ ਜੀ ਚਲੋ ਉਹ ਤਾਂ ਸਮਝ ਕਿਸੇ ਦੀ, ਪਰ ਦੋਸਤੋ ਫੁੱਲ ਵੱਡੀ ਹਾਈਟ ਆ, ਬਾਕੀ ਫੇਸ ਕੁਆਲਿਟੀ ਤੇ ਇੱਕ ਵਾਰੀ ਫੇਰ ਦਿਖਾ ਦਈਏ।
ਹਾਂਜੀ, ਕੋਈ ਇੱਕ ਵੀਹ ਤੀਹ ਮਿੰਟ, ਕੋਈ ਇੱਕ ਸੱਠ ਪਾਈ ਜਾਂਦਾ, ਆਪਾਂ ਕਿਸੇ ਨਾਲ ਨਹੀਂ ਜਤਾਈ, ਕੋਈ ਆਪਣੀ ਕਿਸੇ ਨਾਲ ਬਹਿਸ ਨਹੀਂ ਗੀ।
ਆ ਆਹ ਦੇਖੋ ਜੀ, ਠੀਕ ਆ।
ਹਾਂਜੀ,
ਸੋ ਆਹ ਝੋਟੀ ਆ ਤਾਜੀ ਸੂਈ ਸਵਾਈ, ਜੇਰ ਜੂਰ ਪ੍ਰੋਪਰ ਪੈ ਗਈ, ਮਗਰ ਕੱਟੀ ਨੂੰ ਜਨਮ ਦਿੱਤਾ।
ਛੋਟੀ ਫੜਾ
ਕੱਟੀ ਇੱਕ ਵਾਰੀ ਤੁਹਾਨੂੰ ਆ ਫਿਰ ਦਿਖਾ ਦਈਏ, ਆਹ ਕੱਟੀ ਜੇ, ਠੀਕ ਆ। ਤੇ ਇਹ ਅੱਜ ਦੋਸਤੋ ਨਗ ਸੀਗੇ ਵੀਰ ਸੋਨੂ ਦੇ ਕੋਲ ਸੱਤ, ਪੰਜ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਤੀਆਂ ਸੂਈਆਂ ਨੇ ਤੇ ਦੋ ਗੱਭਣ, ਠੀਕ ਆ। ਤਿਆਰੀ ਵਾਲੇ ਪਸ਼ੂ ਆ ਸਾਰੇ, ਜਿਹੜੀਆਂ ਗੱਭਣ ਉਹ ਵੀ ਤਿਆਰੀ ਵਾਲੀਆਂ ਨੇ। ਬਾਕੀ ਮੱਝਾਂ ਚੰਗੀਆਂ ਨੇ, ਰੇਟ ਪੜਤਾ ਤੁਹਾਨੂੰ ਪਤਾ ਲੱਗ ਹੀ ਗਿਆ, ਕੋਈ ਪਚਵੰਜਾ ਛਪੰਜਾ ਛਪੰਜਾ ਹਜ਼ਾਰ ਤੋਂ ਜਿਹੜੀ ਇੱਕ ਦੋਸਤੋ ਸ਼ੁਰੂਆਤ ਹੋ ਕੇ ਕੋਈ ਇੱਕ ਪੰਦਰਾਂ ਇੱਕ ਬਾਰਾਂ ਇੱਥੋਂ ਤੱਕ ਜਿਹੜੇ ਦੋਸਤੋ ਲੈਣ ਦੇਣ ਵਾਲੇ ਮੁੱਲ ਨੇ। ਬਾਕੀ ਆਓ ਆਪਦੀ ਨਰਕ ਪਰਖ ਕਰੋ, ਚੋਕੇ ਵੇਖੋ, ਪਸਮਾਓ, ਤਸੱਲੀ ਕਰੋ, ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਹੁੰਦੀ ਆਪਦੀ ਤਸੱਲੀ ਕਰੋ। ਤੇ ਸੋਨੂੰ ਨੰਬਰ ਬੋਲ ਦਈਏ ਵੀਰ।
ਨੜਿਨਵੇਂ ਇੱਕ ਸੌ ਪੰਜਾਹ ਜੀ, ਸੋਲਾਂ ਦੋ ਤੇਰਾਂ।
ਹਾਂ ਠੀਕ ਹੈ ਜੀ,
ਅਠਾਨਵੇਂ ਪੰਜ ਉਨਾਹਠ ਸਤਾਰਾਂ ਸੱਤ ਸੌ ਸੱਤ।
ਠੀਕ ਹੈ ਜੀ।
ਹਾਂਜੀ, ਪਿੰਡ ਚੋਟੀਆਂ, ਤਹਿਸੀਲ ਧਰਮਕੋਟ।
ਹੋਰ ਕੋਈ ਗੱਲਬਾਤ ਭਰਾ?
ਬਸ ਜੀ ਗੱਲ ਇਹ ਹੈ ਜੀ, ਕੋਈ ਆਣ ਕੇ ਤਸੱਲੀ ਕਰੇ, ਜੇ ਸਾਥੋਂ ਕੋਈ ਮੰਗਾਉਂਦਾ ਸਾਡੀ ਫੁੱਲ ਗਰੰਟੀ ਹੋਊਗੀ।
ਆ ਬਿਲਕੁਲ,
ਠੀਕ ਹੈ ਜੀ, ਜੇਰ ਦੀ ਪਿੱਛੇ ਦੀ ਸਾਡੀ ਗਰੰਟੀ ਹੋਊਗੀ, ਦੁੱਧ ਅਗਲੇ ਦੀ ਸੇਵਾ ਦਾ ਹੋਊਗਾ। ਜਿੰਨਾ ਅਸੀਂ ਇੱਕ ਵਾਰ ਦੱਸਾਂਗੇ, ਦੋ ਦਿਨ ਚੋ ਕੇ ਸਾਨੂੰ ਦੱਸ ਦੇ ਵੀ ਤੇਰੀ ਮੈਂ ਥੱਲੇ ਨਾ ਦੁੱਧ।
ਬਸ ਬਸ।
ਠੀਕ ਹੈ ਜੀ, ਠੀਕ ਹੈ ਜੀ।
ਹੂੰ, ਸਹੀ ਹੈ।
ਜੇ ਦਸ ਦੱਸਾਂਗੇ ਦਸ ਨਿਕਲੂ, ਜੇ ਛੇ ਦੱਸਾਂਗੇ ਛੇ ਨਿਕਲੂ।
ਛੇ ਨਿਕਲੂ।
ਠੀਕ ਹੈ ਜੀ, ਹਾਂ।
ਠੀਕ ਹੈ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੋਨੂੰ ਪਿੰਡ ਚੋਟੀਆਂ ਤੋਂ, ਠੀਕ ਹੈ ਜੀ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।